ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਵੀ ਮੰਗਿਆ ਤੇ ਅਰਦਾਸ ਵੀ ਕੀਤੀ ਹੈ ਵੀ ਇਸ ਵਾਰ ਸੇਵਾ ਦਾ ਮੌਕਾ ਵੀ ਮਿਲੇ। ਬਾਕੀ ਲੋਕਾਂ ਨੇ ਦੇਖਣਾ ਹੈ, ਪਰਮਾਤਮਾ ਨੇ ਕਰਨਾ ਹੈ, ਜੋ ਫਿਊਚਰ 'ਚ ਹੋਏਗਾ ਉਹ ਸਿਰ ਮੱਥੇ ਸਭ।
ਆਸ਼ੂ ਜੀ, ਕੱਲ ਧੱਕਾ ਵੀ ਬਹੁਤ ਹੋਇਆ ਤੁਹਾਡੇ ਨਾਲ, ਵੀ ਵਰਕਰਾਂ ਨਾਲ ਵੀ ਧੱਕਾ ਬਹੁਤ ਹੋਇਆ, ਮੌਕੇ ਤੇ ਤੁਸੀਂ ਗਏ ਵੀ ਸੀ।
ਆਸ਼ੂ ਜੀ, ਜਿਵੇਂ
ਇਹ ਇਲੈਕਸ਼ਨ ਹੀ ਇਸੇ ਚੀਜ਼ ਦਾ ਆ। ਇਸ ਇਲੈਕਸ਼ਨ 'ਚ ਮੁੱਦਾ ਹੀ ਇਹ ਹੈ ਵੀ ਜਿਹੜੇ ਧੱਕੇ ਹੋ ਰਹੇ ਹੈ, ਉਹਨਾਂ ਨੂੰ ਰੋਕਣ ਲਈ ਕੋਈ ਨੁਮਾਇੰਦਾ ਚਾਹੀਦਾ ਲੋਕਾਂ ਨੂੰ, ਤੇ ਅਗਰ ਲੋਕ ਠੀਕ ਸਮਝਣਗੇ, ਜਿਹੜੇ ਖੜੇ ਨੇ ਇਲੈਕਸ਼ਨ 'ਚ, ਉਹਨਾਂ 'ਚੋਂ ਜਿਹੜਾ ਨੁਮਾਇੰਦਾ ਉਹਨਾਂ ਲਈ ਖੜ ਸਕਦਾ ਆ, ਉਹਨਾਂ ਦੇ ਹੱਕਾਂ ਲਈ ਖੜ ਸਕਦਾ ਹੈ, ਉਹਨਾਂ ਨਾਲ ਹੋਣ ਵਾਲੇ ਧੱਕੇ ਲਈ ਅੱਗੇ ਪ੍ਰਸ਼ਾਸਨ ਤੇ ਡਟ ਸਕਦਾ, ਉਹਨੂੰ ਵੋਟ ਕਰਨਗੇ ਲੋਕ।
ਆਸ਼ੂ ਜੀ, ਜਿਹੜਾ ਕੱਲ ਵਾਕਿਆ ਹੋਇਆ ਤੇ ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲਿਆ ਜੀ?
ਇਹ ਚੋਣ ਕਮਿਸ਼ਨ ਨੂੰ ਪੁੱਛੋ ਸਰ।
ਠੀਕ ਹੈ।
ਸਾਰਿਆਂ ਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ VOTING ਕਰਨਾ ਸਾਰਿਆਂ ਦਾ ਅਧਿਕਾਰ ਹੈ। ਮੈਂ ਵੀ ਉਸ ਅਧਿਕਾਰ ਦਾ ਆਪਣੇ ਜਿਹੜਾ ਮੈਨੂੰ ਮਿਲਿਆ ਹੈ, ਉਹਨੂੰ ਯੂਜ਼ ਕਰਨ ਜਾ ਰਿਹਾ, ਅੰਦਰ ਵੋਟ ਡਾਲਾਂਗਾ। ਆਪ ਕੈਂਡੀਡੇਟ ਹਾਂ, ਇਸ ਕਰਕੇ ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਵੀ ਮੰਗਿਆ ਤੇ ਅਰਦਾਸ ਵੀ ਕੀਤੀ ਹੈ ਵੀ ਇਸ ਵਾਰ ਸੇਵਾ ਦਾ ਮੌਕਾ ਵੀ ਮਿਲੇ। ਬਾਕੀ ਲੋਕਾਂ ਨੇ ਦੇਖਣਾ ਹੈ, ਪਰਮਾਤਮਾ ਨੇ ਕਰਨਾ ਹੈ, ਜੋ ਫਿਊਚਰ 'ਚ ਹੋਏਗਾ ਉਹ ਸਿਰ ਮੱਥੇ ਸਭ।
ਆਸ਼ੂ ਜੀ, ਕੱਲ ਧੱਕਾ ਵੀ ਬਹੁਤ ਹੋਇਆ ਤੁਹਾਡੇ ਨਾਲ, ਵੀ ਵਰਕਰਾਂ ਨਾਲ ਵੀ ਧੱਕਾ ਬਹੁਤ ਹੋਇਆ, ਮੌਕੇ ਤੇ ਤੁਸੀਂ ਗਏ ਵੀ ਸੀ।
ਆਸ਼ੂ ਜੀ, ਜਿਵੇਂ
ਇਹ ਇਲੈਕਸ਼ਨ ਹੀ ਇਸੇ ਚੀਜ਼ ਦਾ ਆ। ਇਸ ਇਲੈਕਸ਼ਨ 'ਚ ਮੁੱਦਾ ਹੀ ਇਹ ਹੈ ਵੀ ਜਿਹੜੇ ਧੱਕੇ ਹੋ ਰਹੇ ਹੈ, ਉਹਨਾਂ ਨੂੰ ਰੋਕਣ ਲਈ ਕੋਈ ਨੁਮਾਇੰਦਾ ਚਾਹੀਦਾ ਲੋਕਾਂ ਨੂੰ, ਤੇ ਅਗਰ ਲੋਕ ਠੀਕ ਸਮਝਣਗੇ, ਜਿਹੜੇ ਖੜੇ ਨੇ ਇਲੈਕਸ਼ਨ 'ਚ, ਉਹਨਾਂ ਚੋਂ ਜਿਹੜਾ ਨੁਮਾਇੰਦਾ ਉਹਨਾਂ ਲਈ ਖੜ ਸਕਦਾ ਆ, ਉਹਨਾਂ ਦੇ ਹੱਕਾਂ ਲਈ ਖੜ ਸਕਦਾ ਹੈ, ਉਹਨਾਂ ਨਾਲ ਹੋਣ ਵਾਲੇ ਧੱਕੇ ਲਈ ਅੱਗੇ ਪ੍ਰਸ਼ਾਸਨ ਤੇ ਡਟ ਸਕਦਾ, ਉਹਨੂੰ ਵੋਟ ਕਰਨਗੇ ਲੋਕ।
ਆਸ਼ੂ ਜੀ, ਜਿਹੜਾ ਕੱਲ ਵਾਕਿਆ ਹੋਇਆ ਤੇ ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲਿਆ ਜੀ?
ਇਹ ਚੋਣ ਕਮਿਸ਼ਨ ਨੂੰ ਪੁੱਛੋ ਸਰ।
ਠੀਕ ਹੈ।